ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਹੋ? ਠੀਕ ਹੋ?
ਵਧੀਆ ਜੀ।
ਮੈਂ ਨਾ ਮੇਰੇ ਸਬਸਕ੍ਰਾਈਬਰ ਨੂੰ ਪੁੱਛ ਰਿਹਾ।
ਲਾਈਕ ਹੋਣਗੇ ਤਾਂ ਫਿਰ ਵੀ ਸਾਰੇ ਹੈ।
ਤੇ ਅੱਜ ਨਾ ਤੁਹਾਨੂੰ ਅਸੀਂ ਦਿਖਾਉਣੇ ਹੈਗੇ, ਇੰਨਾ ਵਧੀਆ ਪਾਰਕ ਬਣਿਆ ਹੋਇਆ ਹੈਗਾ। ਜਿਹੜੀਆਂ ਸਮਾਣੇ ਨਾ ਮੜੀਆਂ ਨੇ, ਜਿਨ੍ਹਾਂ ਨੂੰ ਸਵਰਗ ਧਾਮ ਕਹਿੰਦੇ ਆ ਨਾ, ਉਹ ਦਿਖਾਉਂਦੇ ਹੈਗੇ।
ਸਵਰਗਾਂ ਦੇ ਝੂਟੇ ਮਿਲਦੇ।
ਤੇ ਏਅਰਪੋਰਟ ਆ ਇਹ, ਹਨਾ? ਇੱਥੋਂ ਉੱਡੀਆਂ ਹੋਈਆਂ ਫਲਾਈਟਾਂ ਕਦੇ ਵਾਪਸ ਨਹੀਂ ਜਾਂਦੀਆਂ, ਹੈ ਨਾ? ਇੱਥੋਂ ਉੱਡੀਆਂ ਹੋਈਆਂ ਫਲਾਈਟਾਂ ਨਹੀਂ ਜਾਂਦੀਆਂ ਵਾਪਸ। ਚਲੋ, ਮਰਨਾ ਹਰ ਇੱਕ ਨੇ ਵੀਰੇ, ਜੀਣਾ ਝੂਠ ਹੈਗਾ। ਤੇ ਚਲੋ ਤੁਹਾਨੂੰ ਪਾਰਕ ਦਿਖਾਉਣਾਗਾ, ਬੜਾ ਟੌਪ ਦਾ ਪਾਰਕ ਹੈਗਾ। ਬਣੇ ਰਹੋ ਵੀਡੀਓ ਦੇ ਨਾਲ, ਕਰ ਤੋਂ ਵੱਧ ਤੋਂ ਵੱਧ ਵੀਡੀਓ ਸ਼ੇਅਰ। ਚਲੋ ਫਿਰ ਤੁਹਾਨੂੰ ਦਿਖਾਵਾਂ। ਤੇ ਇਹ ਦੇਖੋ ਜੀ, ਸਭ ਤੋਂ ਪਹਿਲਾਂ ਅੰਦਰ ਵੜਨ ਲੱਗੇ ਜਿਹੜੀ ਮੂਰਤੀ ਹੈਗੀ ਕ੍ਰਿਸ਼ਨ ਮਹਾਰਾਜ ਜੀ ਦੀ, ਸਾਹਮਣੇ ਦੇਖੋ ਘੋੜਿਆਂ ਦੇ ਉੱਪਰ, ਰਥ ਦੇ ਉੱਪਰ ਸਵਾਰ ਨੇਗੇ। ਇੱਥੋਂ ਸਟਾਰਟਿੰਗ ਹੁੰਦੀ ਹੈਗੀ। ਤੇ ਚਲੋ ਹੁਣ ਤੁਹਾਨੂੰ ਅੱਗੇ ਦਿਖਾ ਦਿੰਨਾਗਾ। ਸਾਹਮਣੇ ਸ਼ਿਵ ਜੀ ਦੀ ਜਿਹੜੀ ਬਹੁਤ ਸੋਹਣੀ ਮੂਰਤੀ ਹੈ ਜੀ, ਉਹ ਰੱਖੀ ਹੋਈ ਹੈਗੀ। ਸਾਹਮਣੇ ਦੇਖੋ ਕਿੰਨੀ ਟੌਪ ਦੀ ਹੈ। ਤੇ ਇੱਧਰ ਬੱਚਿਆਂ ਦੇ ਖੇਡਣ ਵਾਸਤੇ ਵੀ ਕਾਫੀ ਟੌਪ ਦੀ ਚੀਜ਼ ਬਣਾਈ ਹੋਈ ਹੈਗੀ ਇਹਨਾਂ ਨੇ, ਬੈਠਣ ਉੱਠਣ ਵਾਸਤੇ। ਸ਼ਾਮ ਸਵੇਰੇ ਲੋਕ ਸੈਰ ਕਰਨ ਆਉਂਦੇ ਨੇ। ਤੇ ਇੱਧਰ ਜਿੰਮ ਵਾਲੀਆਂ ਐਕਟੀਵਿਟੀਆਂ ਨੇਗੀਆਂ, ਤੁਸੀਂ ਦੇਖ ਲਓ। ਆਹ ਸਾਰੀਆਂ ਜਿੰਮ ਵਾਲੀਆਂ ਐਕਟੀਵਿਟੀਆਂ ਨੇ। ਬਜ਼ੁਰਗ ਆਉਂਦੇ ਨੇ ਜਾਂ ਕੋਈ ਵੀ ਆਉਂਦੇ ਨੇ, ਬਹੁਤ ਆਉਂਦੇ ਨੇ, ਲੇਡੀਜ਼ ਵੀ ਆਉਂਦੀਆਂ ਨੇ ਘੁੰਮਣ।
ਲੇਡੀਜ਼ ਵੀ ਹੁੰਦੀਆਂ ਨੇ।
ਤੇ ਆ ਜਾਓ, ਬਹੁਤ ਸਾਫ ਸਫਾਈ ਵੀ ਬਹੁਤ ਹੈਗੀ।
ਆਓ ਜੀ, ਠੀਕ ਹੋ ਜੀ?
ਹੋਰ ਜੀ ਜੀ, ਕੀ ਹਾਲ ਨੇ? ਕਾਇਮ ਨੇ ਸਿਹਤਾਂ? ਚਲੋ ਵਧੀਆ।
ਠੀਕ ਹੈ ਮਹਾਰਾਜ।
ਤੇ ਆ ਜਾਓ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜਿਹੜੀ ਪਾਰਕ ਦੀ ਮੇਨ ਚੀਜ਼ ਹੈਗੀ।
ਉਹਦਾ ਨਾਂ ਸਿਲੈਕਟ
ਉੱਥੇ ਸਾਰਾ ਕੁਝ ਦਰਸਾਇਆ ਹੋਇਆ ਹੈਗਾ, ਚਿੱਤਰ ਬਣਾ ਕੇ ਨਾ ਇੱਕ ਸਾਰਾ ਕੁਝ ਦਰਸਾਇਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗੇ। ਬਾਕੀ ਪਾਰਕ ਦੀ ਸਾਫ ਸਫਾਈ ਵੀ ਬਹੁਤ ਆ ਗਈ। ਤੁਸੀਂ ਆਉਣਾ ਗਾ ਤਾਂ ਬੱਸ ਸਟੈਂਡ ਦੇ ਲਵੇ ਪਾਰਕ ਆ। ਦੇਖੋ ਇੱਧਰ ਮੂਰਤੀਆਂ ਨੇਗੀਆਂ, ਤੁਹਾਨੂੰ ਦਿਖਾਉਣਾ ਮੈਂ। ਦੇਖੋ।
ਉਹ ਆ ਕੇ ਬੰਦਾ ਵਾਪਸ ਨਹੀਂ ਹੁੰਦਾ ਹੈ ਵੀ।
ਮੂਰਤੀਆਂ ਦੇਖੋ ਬਣਾਈਆਂ ਹੋਈਆਂ ਨੇ।
ਵਾਪਸ ਨਹੀਂ ਹੁੰਦਾ ਫਿਰ।
ਦੇਖੋ ਸਾਰੀਆਂ ਮੂਰਤੀਆਂ ਇਹ, ਦੇਖੋ ਕਿੰਨੀਆਂ ਟੌਪ ਦੀਆਂ ਮੂਰਤੀਆਂ ਸਾਰੀਆਂ ਬਣਾਈਆਂ ਹੋਈਆਂ ਨੇਗੀਆਂ।
ਇਹ ਮੈਨੂੰ ਬਾਬਾ ਪਰਸ਼ੂਰਾਮ ਦੀ ਫੋਟੋ ਲੱਗਦੀ ਹੈ।
ਪਰਸ਼ੂਰਾਮ ਦੀ ਓ ਆ।
ਬਾਬਾ ਵਿਸ਼ਵਕਰਮਾ ਜੀ। ਤੇ ਬਾਈ ਚਾਂਸ ਕਿਸੇ ਦੀ ਬੱਸ ਵੀ ਲੰਘ ਜੇ ਨਾ, ਤਾਂ ਵੀ ਤੁਸੀਂ ਪਾਰਕ ਦੇ ਵਿੱਚ ਬੈਠ ਸਕਦੇ ਹੋਗੇ।
ਇੱਧਰ ਨੂੰ ਚੱਲੋ, ਉੱਪਰ ਨੂੰ।
ਤਾਂ ਪਾਰਕ ਦੇ ਵਿੱਚ ਤੁਸੀਂ ਬੈਠ ਸਕਦੇ ਹੋਗੇ ਆ ਕੇ, ਜੇ ਤੁਹਾਡੀ ਬੱਸ ਬੁੱਸ ਲੰਘ ਜੇ। ਤਾਂ ਇੱਥੇ ਵੇਟਿੰਗ ਦਾ ਵੀ ਬਹੁਤ ਵਧੀਆ ਸਿਸਟਮ ਹੈਗਾ। ਪਾਣੀ ਪੀਣ ਵਾਸਤੇ ਕੂਲਰ ਲੱਗਿਆ ਹੋਇਆ, ਵਾਟਰ ਕੂਲਰ ਲੱਗਿਆ ਹੋਇਆ, ਠੰਡਾ ਪਾਣੀ ਜੇ ਪੀਣਾ ਹੋਵੇ।
ਕੂਲਰ ਲੱਗਿਆ।
ਵੈਸੇ ਲੋਕੀ ਸਵੇਰ ਦੀ ਸੈਰ ਕਰਦੇ ਨੇ, ਅਸੀਂ ਦੁਪਹਿਰ ਦੀ ਸੈਰ ਕਰ ਰਹੇ ਹੈਗੇ। ਬੈਠੇ ਬੈਠੇ ਅੱਕ ਗਏ ਤੇ ਦੁਕਾਨ ਤੇ, ਸੋਚਿਆ ਵੀ ਚੱਲ ਮਾੜਾ ਜਿਹਾ ਹੱਥ ਪੈਰ ਖੋਲ੍ਹ ਲਈਏ। ਤੇ ਹੁਣ ਚੱਲਦੇ ਆਂਗੇ ਆਪਾਂ।
ਸਬਜ਼ੀ ਲੱਗੀ ਹੋਈ।
ਹਾਂ ਓਏ, ਬੈਂਗਣੀਆਂ ਲੱਗ ਰਹੀਆਂ ਨੇਗੀਆਂ। ਦੇਖੋ।
ਬੈਂਗਣੀਆਂ ਵੀ ਲੱਗੀਆਂ ਨੇ, ਸਬਜ਼ੀਆਂ ਵੀ ਲੱਗੀਆਂ ਨੇ।
ਸਬਜ਼ੀਆਂ ਵੀ ਨੇ, ਮੈਂ ਤਾਂ ਬੈਂਗਣੀਆਂ ਦੇਖੀਆਂ ਅੱਜ ਦੇ ਇੱਥੇ। ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਬੈਂਗਣੀਆਂ ਲੱਗੀਆਂ ਹੋਈਆਂ ਨੇ।
ਮਿਰਚਾਂ,
ਮਿਰਚਾਂ, ਨਿੰਬੂ, ਅਮਰੂਦ ਹਨਾ, ਕਾਫੀ।
ਅਮਰੂਦ। ਅਨਾਰ।
ਅਨਾਰ, ਬਦਾਮ ਨਹੀਂ ਹੈਗੇ।
ਕਾਜੂ ਤੇ ਬਦਾਮ ਨਹੀਂ ਹੈਗੇ ਬਸ।
ਹਨਾ, ਬਾਕੀ ਦਾ ਸਾਰਾ ਕੁਛ
ਹੈਗੇ ਸਾਰਾ ਕੁਛ ਆ।
ਤੇ ਚਲੋ ਹੁਣ ਆਪਾਂ ਕਰ ਲਈ ਦੁਪਹਿਰ ਦੀ ਸੈਰ। ਤੁਹਾਨੂੰ ਦਿਖਾਨਾ ਇਹ ਸਾਈਡ ਦੇ ਉੱਪਰ ਵੀ। ਮੈਂ ਵੀ ਦੇਖੋ ਇੱਧਰ ਕਿੰਨੀ ਸਫਾਈ ਹੈਗੀ, ਇਹਦੇ ਵਿੱਚ ਵੀ ਕਾਫੀ ਸਫਾਈ ਹੈ ਦੇਖੋ। ਆਹ ਤੁਸੀਂ ਦੇਖ ਸਕਦੇ ਹੋਗੇ, ਜਿਹੜਾ ਸਾਹਮਣੇ ਹਨੇਰੀ ਉੱਡ ਰਹੀ ਹੈ ਨਾ, ਤੁਹਾਨੂੰ ਤਾਂ ਇੱਦਾਂ ਹੋਊ ਵੀ ਹਨੇਰੀ ਆ ਰਹੀ ਆ। ਇਹ ਕੋਈ ਹਨੇਰੀ ਨਹੀਂ ਹੈਗੀ, ਇਹ ਸਰਕਾਰ ਦੀਆਂ ਕਰਤੂਤਾਂ ਨੇਗੀਆਂ, ਜਿਹੜਾ ਕਿ ਇੱਥੋਂ ਫੈਕਟਰੀਆਂ ਕੋਲੋਂ ਆ ਕੇ ਰਸਤਾ ਟੁੱਟ ਜਾਂਦਾ ਗਾ, ਬਿਲਕੁਲ ਖਰਾਬ ਹੋਇਆ ਪਿਆ। ਮੀਂਹ ਦੇ ਵਿੱਚ ਬੜਾ ਭੈੜਾ ਹਾਲ ਹੁੰਦਾ ਗਾ ਇੱਥੇ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੱਡੇ ਕਿੱਡੇ ਵੱਡੇ ਖੱਡੇ ਨੇਗੇ ਇੱਥੇ, ਕੁਛ ਨਹੀਂ ਪਤਾ ਲੱਗਦਾ, ਪੂਰਾ ਜਾਮ ਲੱਗ ਜਾਂਦਾ ਗਾ ਇੱਥੇ, ਐਡੇ ਐਡੇ ਲੰਬੇ ਖੱਡੇ ਨੇਗੇ। ਦੇਖੋ ਲੰਘਦੇ ਸਾਰੇ ਮੰਤਰੀ, MLA ਇੱਥੋਂ ਦੇ ਹੀ ਨੇ, ਪਰ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਕੋਈ ਮਤਲਬ ਨਹੀਂ ਕਿਸੇ ਨੂੰ ਸੜਕ ਦੇ ਨਾਲ। ਸਾਰੇ ਮੰਤਰੀ, MLA, ਵੱਡੇ ਵੱਡੇ ਲੀਡਰ ਸਾਰੇ ਇੱਥੋਂ ਲੰਘਦੇ ਨੇ, ਪਰ ਮਜਾਲ ਆ ਮਾਂ ਦੇ ਪੁੱਤਾਂ ਦੇ ਕੋਈ ਕੰਨ ਦੇ ਉੱਪਰ ਜੂੰ ਵੀ ਸਰਕਦੀ ਹੋਵੇ, ਬਸ ਅਣਦੇਖਿਆ ਕਰਕੇ ਲੰਘ ਜਾਂਦੇ ਨੇਗੇ। ਤੇ ਮੇਰੀ ਤਾਂ ਇਹੀ ਬੇਨਤੀ ਹੈਗੀ, ਸਰਕਾਰ ਤਾਂ ਹੁਣ ਖਤਮ ਆ, ਸਰਕਾਰ ਤਾਂ ਜ਼ੀਰੋ ਹੈਗੀ, ਪਰ ਮੈਂ ਫਿਰ ਵੀ ਬੇਨਤੀ ਕਰਦਾਗਾ, ਜੇ ਕੋਈ ਸੁਣਦਾ ਗਾ ਮੇਰਾ ਵੀਰ, ਤਾਂ ਦੇਖ ਲਓ ਇੰਨਾ ਭੈੜਾ ਹਾਲ ਆ ਰਸਤੇ ਦਾ, ਇੱਥੋਂ ਚੰਗਾ ਭਲਾ ਬੰਦਾ ਲੰਘੇ ਤਾਂ ਪਾਗਲ ਹੋ ਜਾਂਦਾ ਗਾ। ਜਦੋਂ ਮੀਂਹ ਆਉਂਦਾ ਗਾ, ਇੱਥੋਂ ਗੱਡੀਆਂ ਦੇ ਟਾਇਰ ਵੀ ਪਟ ਜਾਂਦੇ ਨੇਗੇ, ਹੋਰ ਪਤਾ ਨਹੀਂ ਐਕਸਲ ਟੁੱਟ ਜਾਂਦੇ ਨੇਗੇ, ਬਹੁਤ ਅੱਗ ਸੁਆਹ ਹੋ ਜਾਂਦਾ ਗਾ। ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਭਵਾਨੀਗੜ੍ਹ ਤੋਂ ਜਿਹੜਾ ਸਮਾਣਾ ਰੋਡ ਆ ਫੈਕਟਰੀਆਂ ਦੇ ਕੋਲੇ, ਜਿੱਥੇ ਕਿ ਸਾਰੇ ਭਈਏ ਨੇਗੇ, ਤੇ ਇਹ ਰੋਡ ਦਾ ਕੋਈ ਹੀਲਾ ਕਰੋ ਮੇਰਾ ਵੀਰ, ਬਸ ਇਹੀ ਮੈਂ ਕਹਿਣਾ ਗਾ। ਆਹ ਦੇਖ ਲਓ ਤੁਸੀਂ, ਇੰਨਾ ਭੈੜਾ ਹਾਲ ਆ ਨਾ ਇੱਥੇ, ਇੰਨਾ ਟ੍ਰੈਫਿਕ ਹੋ ਜਾਂਦਾ ਗਾ, ਛੱਡ ਗੱਲਾਂ ਦਵੋ। ਤੇ ਚਲੋ ਠੀਕ ਆ ਵੀਰੇ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਅੱਗੇ ਲੋਕਾਂ ਤੱਕ ਪਹੁੰਚ ਸਕੇ, ਲੋਕ ਵੀ ਲਾਹਨਤਾਂ ਪਾਉਣ ਸਰਕਾਰ ਨੂੰ ਵੀ ਆਹ ਘਟੀਆ ਕੰਮ ਜਿਹੜਾ ਕੀਤਾ ਹੋਇਆ ਹੈਗਾ ਇਹਨਾਂ ਨੇ। ਠੀਕ ਆ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।